ਸਾਰੀ ਗੁਰ ਸੰਗਤ ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਲੋ ਬੇਨਤੀ ਹੈ ਕਿ ਤੁਹਾਡੇ ਚਰਨਾਂ 'ਚ ਸਵਾਮੀ ਜੀ ਵੱਲੋਂ ਕੋਈ ਬੇਨਤੀ ਕਰਨੀ ਹੈ। ਸਾਡੇ ਹਰਮਨ ਪਿਆਰੇ ਭਾਈ ਸਾਹਿਬ ਭਾਈ ਸੁਖਦੇਵ ਸਿੰਘ ਜੀ ਇੱਕ ਮਿੰਟ ਵਾਸਤੇ ਆਪ ਗੁਰ ਸੰਗਤ ਦੇ ਸਨਮੁਖ ਹੋਣਗੇ। ਉਹਨਾਂ ਵੱਲੋਂ ਜੋ ਸਵਾਮੀ ਜੀ ਵੱਲੋਂ ਬੇਨਤੀ ਹੈ ਕੋਈ ਆਪ ਗੁਰ ਸੰਗਤ ਨੂੰ ਕਰਨੀ, ਉਹ ਸਰਵਣ ਕਰੋ। ਭਾਈ ਸਾਹਿਬ ਭਾਈ ਸੁਖਦੇਵ ਸਿੰਘ ਜੀ ਆਓ।
ਮਾਨਯੋਗ ਗੁਰੂ ਪਿਆਰੀ ਗੁਰਸੰਗਤ ਜੀਓ, ਸਤਿਗੁਰਾਂ ਦੇ ਚਰਨਾਂ ਵਿੱਚ ਲਵਾਓ ਹਾਜ਼ਰੀ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਸੰਗਤ ਜੀਓ, ਅੱਜ ਗੁਰੂ ਨਾਨਕ ਦਰਬਾਰ ਪਿੰਡ ਝਾਂਡੇ ਦੇ ਸਵਾਮੀ ਸੰਤ ਰਾਮਪਾਲ ਸਿੰਘ ਜੀ, ਜਿਨ੍ਹਾਂ ਦਾ ਅੱਜ ਸੰਤਾਲੀਵਾਂ ਜਨਮ ਦਿਨ ਆਪ ਗੁਰਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਹੈ। ਇਹਦਾ ਜਿਹੜਾ ਪ੍ਰਯੋਜਨ ਹੈ ਉਹ ਤੁਹਾਨੂੰ ਮਹਾਂਪੁਰਖ ਦੱਸ ਦੇਣਗੇ। ਇਹਦੇ ਵਿੱਚ ਇੱਕ ਸਮਾਜ ਸੇਵਾ ਦਾ ਇੱਕ ਮਿਸ਼ਨ ਜੋ ਰੱਖਿਆ, ਬਾਰਾਂ ਸਾਲਾਂ ਤੋਂ ਚੱਲਦਾ ਆ ਰਿਹਾ। ਅਬਦੁੱਲਾਪੁਰ ਬਸਤੀ ਹੁੰਦੇ ਸੀ ਉਦੋਂ ਤੋਂ ਲੈ ਕੇ ਸ਼ੁਰੂ ਕੀਤਾ ਹੋਇਆ। ਉਹ ਗੁਰਸੰਗਤ ਜੀ ਹੈ ਸਮਾਜ ਸੇਵਾ ਖੂਨਦਾਨ ਕੈਂਪ। ਇਸ ਵਕਤ ਮਹਾਂਪੁਰਖ ਔਰ ਉਹਨਾਂ ਦੇ ਨਾਲ ਜਥੇਦਾਰ ਸਾਬਕਾ ਮੰਤਰੀ ਹੀਰਾ ਸਿੰਘ ਜੀ ਗਾਬੜੀਆ ਉਹ ਨਾਲ ਆਏ ਸੀ, ਉਦਘਾਟਨ ਕੀਤਾ ਖੂਨਦਾਨ ਕੈਂਪ ਦਾ ਔਰ ਬੱਚਿਆਂ ਨੂੰ ਸਰਕਾਰੀ ਸਕੂਲ ਮਿਡਲ ਸਕੂਲ ਦੇ ਝਾਂਡੇ ਬੱਚਿਆਂ ਨੂੰ ਵਰਦੀਆਂ ਵੀ ਦੇ ਕੇ ਆਏ ਆ। ਨਾਲ ਪਿੰਡ ਦੇ ਸਰਪੰਚ ਸਾਹਿਬ ਸਾਡੇ ਬਹੁਤ ਸਤਿਕਾਰਯੋਗ ਬਲਵੰਤ ਸਿੰਘ ਜੀ ਨੰਬਰਦਾਰ ਦਾ ਸਮੂਹ ਪਰਿਵਾਰ ਨਾਲ ਸੀ। ਅਸੀਂ ਬੇਨਤੀ ਇਹ ਕਰਨੀ ਹੈ, ਕਥਾ ਤੋਂ ਪਹਿਲਾਂ ਇਸ ਕਰਕੇ ਬੇਨਤੀ ਕਰਨ ਲੱਗੇ ਆ ਵੀ ਅਜੇ ਸਮਾਂ ਬਹੁਤ ਪਿਆ, ਦਸ ਵਜੇ ਆ। ਬੇਸ਼ੱਕ ਦੀ ਖੂਨਦਾਨ ਕੈਂਪ ਦਾ ਉਦਘਾਟਨ ਹੋ ਚੁੱਕਿਆ, ਇਹ ਤਕਰੀਬਨ ਕਥਾ ਤੋਂ ਮਗਰੋਂ ਤਿੰਨ ਚਾਰ ਵੱਜ ਜਾਂਦੇ ਆ। ਤੁਸੀਂ ਇਸ ਵਕਤ ਆਪੋ ਆਪਣੇ ਨਗਰਾਂ ਦੇ ਵਿੱਚ ਪਿਆਰ ਵਾਲੇ ਕੋਈ ਵੀ ਤੁਹਾਡਾ ਸੱਜਣ ਮਿੱਤਰ ਹੈ, ਉਹਨਾਂ ਨੂੰ ਫੋਨ ਕਰਕੇ ਇਹ ਗੱਲ ਕਹੋ ਵੀ ਅੱਜ ਝਾਂਡੇ ਗੁਰੂ ਨਾਨਕ ਦਰਬਾਰ ਵਿਖੇ ਬਾਰ੍ਹਵਾਂ ਖੂਨਦਾਨ ਕੈਂਪ ਚੱਲ ਰਿਹਾ, ਭਾਈ ਤੁਸੀਂ ਯੋਗਦਾਨ ਜ਼ਰੂਰ ਪਾਓ। ਇਹ ਖੂਨਦਾਨ ਕੈਂਪ ਇੱਕ ਬਹੁਤ ਵੱਡਾ ਸਮਾਜ ਦੀ ਸੇਵਾ। ਗੁਰਸੰਗਤ ਜੀ, ਤੁਹਾਡਾ ਦਿੱਤਾ ਹੋਇਆ ਖੂਨ ਦਾ ਇੱਕ ਇੱਕ ਤੁਪਕਾ ਕਿਸੇ ਦੇ ਜੀਵਨ ਦੇ ਸਕਦਾ ਔਰ ਦਿੱਤਾ ਵੀ ਹੈ ਬੜਿਆਂ ਦਾ। ਬਾਰਾਂ ਸਾਲਾਂ ਤੋਂ ਬਹੁਤ ਸੰਗਤ ਲੈ ਵੀ ਰਹੀ ਹੈ। ਜਿਨ੍ਹਾਂ ਨੂੰ ਲੋੜ ਹੋਵੇ ਉਹ ਸਾਨੂੰ ਫੋਨ ਕਰਕੇ ਭਾਈ ਲੈ ਸਕਦੇ ਆ। ਅੱਜ ਤੁਸੀਂ ਕੋਸ਼ਿਸ਼ ਕਰੋ, ਲੜਕੀਆਂ, ਨੌਜਵਾਨ ਭਾਈ ਵੀਰ, ਉਹ ਵੀ ਖੂਨ ਜ਼ਰੂਰ ਦੇ ਕੇ ਜਾਇਓ ਜਿਹੜੇ ਵੀ ਦੇ ਸਕਦੇ ਆ। ਡਾਕਟਰਾਂ ਨੇ ਪਹਿਲਾਂ ਚੈੱਕ ਕਰਨਾ, ਫੇਰ ਉਹਨਾਂ ਨੇ ਬਲੱਡ ਲੈਣਾ। ਪਿੰਡਾਂ ਦੇ ਵਿੱਚ ਆਪੋ ਆਪਣੇ ਨਗਰਾਂ ਦੇ ਵਿੱਚ ਸਭ ਨੂੰ ਫੋਨ ਕਰਕੇ ਹੱਥ ਜੋੜ ਕੇ ਬੇਨਤੀ ਹੈ, ਅਸੀਂ ਇਹ ਸਭ ਦੇ ਭਲੇ ਵਾਸਤੇ ਤੁਹਾਨੂੰ ਬੇਨਤੀ ਕਰਨ ਲੱਗੇ ਹਾਂ। ਸਮ- ਇਹ ਜਿਨ੍ਹਾਂ ਨੇ ਵੀ ਬਲੱਡ ਕੈਂਪ ਤੋਂ ਬਾਅਦ ਦੇਣਾ ਹੈਗਾ ਖੂਨਦਾਨ, ਉਹਨਾਂ ਨੂੰ ਬਾਅਦ ਦੇ ਵਿੱਚ ਸੇਵਾ ਦੇ ਵਿੱਚ ਗਾਜਰਾਂ ਦਾ ਜੂਸ ਔਰ ਭਾਈ ਫਰੂਟ ਵਗੈਰਾ, ਦੁੱਧ, ਉਹ ਸਾਰੀ ਸੇਵਾ ਚੱਲ ਰਹੀ ਹੈ। ਸੋ ਸਾਡੀ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਪਿੱਛੇ ਵੀ ਗੁਰਸੰਗਤ ਇਸ ਵੇਲੇ ਲੰਗਰ ਦੇ ਵਿੱਚ ਸੁਣ ਰਹੇ ਆ, ਉਹ ਵੀ ਭਾਈ ਧਿਆਨ ਦੇਣ, ਜ਼ਰੂਰ ਫੋਨ ਕਰਕੇ ਸੰਗਤਾਂ ਨੂੰ ਬੁਲਾਓ। ਜੋ ਵੀ ਅੱਜ ਸਮੇਂ ਦੇ ਵਿੱਚ ਬਲੱਡ ਦੇ ਸਕਦਾ, ਅਸੀਂ ਬੜੇ ਆਪ ਜੀ ਦੇ ਧੰਨਵਾਦੀ ਹੋਵਾਂਗੇ। ਮਹਾਂਪੁਰਖਾਂ ਵੱਲੋਂ ਤੁਹਾਡਾ ਅਤੀ ਧੰਨਵਾਦ ਕੀਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਸਾਰਾ ਜਿਹੜਾ ਨਜ਼ਾਰਾ ਤੁਸੀਂ ਅੱਜ ਤੱਕ ਰਹੇ ਹੋ, ਇਹਨੂੰ ਕਵਿਤਾ 'ਚ ਬੰਦ ਕੀਤਾ ਹੈ। ਪਿਆਰ ਨਾਲ ਸੁਣਿਓ। ਸਾਰੀ ਗੁਰਸੰਗਤ ਨੂੰ ਲੱਖ ਲੱਖ ਵਾਰ ਵਧਾਈ ਵੀ ਦਈਏ, ਕਿਉਂਕਿ ਤੁਸੀਂ ਵਧਾਈ ਦੇ ਪਾਤਰ ਹੋ। ਇੱਕ ਖੁਸ਼ੀਆਂ ਭਰੀ ਕਵਿਤਾ ਸੁਣੋ ਵੀ ਜਨਮ ਦਿਹਾੜਾ ਸੁਆਮੀ ਦਾ ਅੱਜ ਸੰਗਤਾਂ ਨੇ ਰਲ ਕੇ ਮਨਾਇਆ।
ਪਹਿਲਾਂ ਦੋਵੇਂ ਹੱਥ ਜੋੜ ਕੇ ਸਾਰੀ ਸੰਗਤ ਨੂੰ ਸੀਸ ਨਵਾਵਾਂ, ਧੂੜੀ ਗੁਰ ਚਰਨਾਂ ਦੀ ਚੱਕ ਚੱਕ ਕੇ ਮੱਥੇ ਨੂੰ ਲਾਵਾਂ। ਅੱਖੀ ਡਿਠਾ ਹਾਲ ਅੱਜ ਦਾ, ਅੱਖੀ ਡਿਠਾ ਹਾਲ ਅੱਜ ਦਾ, ਜਾਊ ਕਵਿਤਾ ਚ ਗਾ ਕੇ ਸੁਣਾਇਆ। ਜਨਮ ਦਿਹਾੜਾ ਸੁਆਮੀ ਦਾ ਅੱਜ ਸੰਗਤਾਂ ਨੇ ਰਲ ਕੇ ਮਨਾਇਆ। ਜਨਮ ਦਿਹਾੜਾ ਸੁਆਮੀ ਦਾ ਅੱਜ ਸੰਗਤਾਂ ਨੇ ਰਲ ਕੇ ਮਨਾਇਆ।
ਪਿਤਾ ਗੁਲਜ਼ਾਰ ਸਿੰਘ ਜੀ ਭਾਗ ਜਿਨ੍ਹਾਂ ਦੇ ਗ੍ਰਹਿ ਨੂੰ ਲਾਏ, ਮਾਤਾ ਰਾਧਾ ਰਾਣੀ ਜੀ ਨੇ ਗੋਦ ਆਪਣੀ।
ਲਾਡ ਲੜਾਏ। ਇਕੱਠੇ ਹੋ ਕੇ ਦੇਵੀ ਦੇਵਤੇ, ਇਕੱਠੇ ਹੋ ਕੇ ਦੇਵੀ ਦੇਵਤੇ, ਨੂਰੀ ਫੁੱਲਾਂ ਵਾਲਾ ਮੀਂਹ ਬਰਸਾਇਆ। ਜਨਮ ਦਿਹਾੜਾ ਸੁਆਮੀ ਦਾ ਅੱਜ ਸੰਗਤਾਂ ਨੇ ਰਲ ਕੇ ਮਨਾਇਆ। ਜਨਮ ਦਿਹਾੜਾ ਸੁਆਮੀ ਦਾ ਅੱਜ ਸੰਗਤਾਂ ਨੇ ਰਲ ਕੇ ਮਨਾਇਆ।
ਉਹ ਕੱਤੀ ਖੰਡ ਪਾਠਾਂ ਦੀ ਲੜੀ ਰਹੀ, ਚੱਲਦੀ ਨਿਰੰਤਰ ਬਾਣੀ। ਸੇਵਾ ਕਰਕੇ ਤਨ ਮਨ ਨਾਲ ਲਾਹਾ, ਖੱਟ ਗਏ ਨੇ ਲੱਖਾਂ ਹੀ ਪ੍ਰਾਣੀ। ਝਾਂਡੇ ਦਰਬਾਰ ਗੁਰਾਂ ਨੇ, ਝਾਂਡੇ ਦਰਬਾਰ ਗੁਰਾਂ ਨੇ, ਦਰ ਮੁਕਤੀ ਦਾ ਜੱਗ ਤੇ ਬਣਾਇਆ। ਜਨਮ ਦਿਹਾੜਾ ਸੁਆਮੀ ਦਾ ਅੱਜ ਸੰਗਤਾਂ ਨੇ ਰਲ ਕੇ ਮਨਾਇਆ। ਜਨਮ ਦਿਹਾੜਾ ਸੁਆਮੀ ਦਾ ਅੱਜ ਸੰਗਤਾਂ ਨੇ ਰਲ ਕੇ ਮਨਾਇਆ।
ਝਾਂਡੇ ਦਰਬਾਰ ਵਿਖੇ ਚੱਲ ਸੰਗਤਾਂ ਨੇ ਦੂਰੋਂ ਦੂਰੋਂ ਆਈਆਂ, ਬੂੰਦ ਬੂੰਦ ਦੇ ਕੇ ਖੂਨ ਦੀ ਜਿੰਨਾ ਕਰਨੀਆਂ ਸਫਲ ਕਮਾਈਆਂ। ਖੂਨਦਾਨ ਕੈਂਪ ਬਾਰਵਾਂ, ਖੂਨਦਾਨ ਕੈਂਪ ਬਾਰਵਾਂ ਅੱਜ ਝਾਂਡੇ ਦਰਬਾਰ ਚ ਲਗਾਇਆ। ਜਨਮ ਦਿਹਾੜਾ ਸੁਆਮੀ ਦਾ ਅੱਜ ਸੰਗਤਾਂ ਨੇ ਰਲ ਕੇ ਮਨਾਇਆ। ਜਨਮ ਦਿਹਾੜਾ ਸੁਆਮੀ ਦਾ ਅੱਜ ਸੰਗਤਾਂ ਨੇ ਰਲ ਕੇ ਮਨਾਇਆ।
ਉਹ ਝਾਂਡੇ ਮਿਡਲ ਸਕੂਲ ਦੇ ਗਈ, ਬੰਦੀ ਬੱਚਿਆਂ ਨੂੰ ਵਰਦੀ। ਵੰਡੇ ਗਏ ਸਕੂਲ ਬੈਗ ਨੇ ਗੁਰਾਂ, ਬੰਨੀ ਮਰਿਆਦਾ ਗੁਰੂ ਘਰ ਦੀ। ਰੀਤ ਸਦਾ ਚੱਲਦੀ ਰਹੂ, ਰੀਤ ਸਦਾ ਚੱਲਦੀ ਰਹੂ, ਸੁਆਮੀ ਮੁਖ ਤੋਂ ਹੈ ਆਖ ਸੁਣਾਇਆ। ਜਨਮ ਦਿਹਾੜਾ ਸੁਆਮੀ ਦਾ ਅੱਜ ਸੰਗਤਾਂ ਨੇ ਰਲ ਕੇ ਮਨਾਇਆ। ਜਨਮ ਦਿਹਾੜਾ ਸੁਆਮੀ ਦਾ ਅੱਜ ਸੰਗਤਾਂ ਨੇ ਰਲ ਕੇ ਮਨਾਇਆ।
ਉਹ ਲੰਗਰ ਅਟੁੱਟ ਵਰਤੇ ਮਨ ਭਾਉਂਦੀਆਂ ਪਕਣ ਮਠਿਆਈਆਂ, ਬ੍ਰੈਡ ਤੇ ਪਕੌੜੇ ਚੱਲਦੇ ਹੈ, ਜਲੇਬੀਆਂ ਨੇ ਗਈਆਂ ਵਰਤਾਈਆਂ। ਜੂਸ ਕਈ ਪ੍ਰਕਾਰ ਦਾ, ਜੂਸ ਕਈ ਪ੍ਰਕਾਰ ਦਾ, ਸਾਰੀ ਸੰਗਤ ਨੂੰ ਗਿਆ ਹੈ ਛਕਾਇਆ। ਜਨਮ ਦਿਹਾੜਾ ਸੁਆਮੀ ਦਾ ਅੱਜ ਸੰਗਤਾਂ ਨੇ ਰਲ ਕੇ ਮਨਾਇਆ। ਜਨਮ ਦਿਹਾੜਾ ਸੁਆਮੀ ਦਾ ਅੱਜ ਸੰਗਤਾਂ ਨੇ ਰਲ ਕੇ ਮਨਾਇਆ।
ਉਹ ਖੁਸ਼ੀਆਂ 'ਚ ਨੱਚਦੇ ਪਏ ਨੂਰੀ, ਆਸ਼ਿਕ ਨੇ ਹੋਏ ਮਸਤਾਨੇ। ਪਾਲੀਆਂ ਪਰੀਤਾਂ ਗੂੜੀਆਂ ਪੱਕੇ ਗੁਰੂ ਨਾਲ ਪਾਲੇ ਯਾਰਾਨੇ। ਆਪਣੇ ਰੰਗਾਂ 'ਚ ਰੰਗ ਤੇ, ਆਪਣੇ ਰੰਗਾਂ 'ਚ ਰੰਗ ਤੇ, ਜਿਹਨੇ ਇੱਕ ਵਾਰੀ ਦਰਸ਼ਨ ਪਾਇਆ। ਜਨਮ ਦਿਹਾੜਾ ਸੁਆਮੀ ਦਾ ਅੱਜ ਸੰਗਤਾਂ ਨੇ ਰਲ ਕੇ ਮਨਾਇਆ। ਜਨਮ ਦਿਹਾੜਾ ਸੁਆਮੀ ਦਾ ਅੱਜ ਸੰਗਤਾਂ ਨੇ ਰਲ ਕੇ ਮਨਾਇਆ।
ਉਹ ਸੰਤ ਪਰਮ ਜੋਤ ਸਿੰਘ ਜੀ ਜਿਹੜੇ ਸੰਗਤਾਂ ਚ ਮਾਨ ਬੜਾ ਪਾਉਂਦੇ, ਅੱਗੇ ਹੋ ਕੇ ਸੇਵਾਦਾਰਾਂ ਤੋਂ ਜਿਹੜੇ ਸੇਵਾ ਰਹਿੰਦੇ ਨਿਤ ਕਰਵਾਉਂਦੇ। ਵਾਰਸ ਬਣਾ ਤੇ ਗੱਦੀ ਦੇ, ਵਾਰਸ ਬਣਾ ਤੇ ਗੱਦੀ ਦੇ, ਹੱਥੀਂ ਸੁਆਮੀ ਜੀ ਨੇ ਤਿਲਕ ਲਗਾਇਆ। ਜਨਮ ਦਿਹਾੜਾ ਸੁਆਮੀ ਦਾ ਅੱਜ ਸੰਗਤਾਂ ਨੇ ਰਲ ਕੇ ਮਨਾਇਆ। ਜਨਮ ਦਿਹਾੜਾ ਸੁਆਮੀ ਦਾ ਅੱਜ ਸੰਗਤਾਂ ਨੇ ਰਲ ਕੇ ਮਨਾਇਆ।
ਉਹ ਚੰਦ ਸਿਓ ਪੰਡੋਰ ਦੇ ਉੱਤੇ ਸਦਾ ਨਜ਼ਰ ਮਿਹਰ ਦੀ ਪਾਇਓ। ਸਿਰ ਉੱਤੇ ਹੱਥ ਰੱਖ ਕੇ ਨੂਰੀ ਜਸ਼ ਆਪਣਾ ਲਿਖਵਾਇਓ, ਜਿਹਨੂੰ ਅਤੇ ਗੋਲਡੀ ਨੇ ਤਾਈਓ ਚਰਨਾਂ 'ਚ ਸੀਸ ਨਵਾਇਆ। ਜਨਮ ਦਿਹਾੜਾ ਸੁਆਮੀ ਦਾ ਅੱਜ ਸੰਗਤਾਂ ਨੇ ਰਲ ਕੇ ਮਨਾਇਆ। ਜਨਮ ਦਿਹਾੜਾ ਸੁਆਮੀ ਦਾ ਅੱਜ ਸੰਗਤਾਂ ਨੇ ਰਲ ਕੇ ਮਨਾਇਆ।
ਬਹੁਤ ਧੰਨਵਾਦ ਇਸ ਜੋੜੀ ਦਾ।